ਪਿਛਲੇ ਕਈ ਦਹਾਕਿਆਂ ਤੋਂ ਆਮ ਲੋਕਾਂ ਦੀਆਂ ਮੁਸ਼ਕਲਾਂ ਉੱਤੇ ਸੰਘਰਸ਼ ਕਰਨ ਵਾਲੇ ਲੋਕ ਚੇਤਨਾ ਮੰਚ ਨੇ ਕੇਂਦਰ ਪੰਜਾਬ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਹੈ ਕਿ ਜੇਕਰ 15 ਦਿਨਾਂ ਦੇ ਅੰਦਰ-ਅੰਦਰ ਸਥਾਨਕ ਮੁਖ ਬਾਜ਼ਾਰ ਦੇ ਵਿੱਚ ਕੀਤੇ ਨਾਜਾਇਜ਼ ਕਬਜ਼ਿਆਂ ਨੂੰ ਨਾ ਹਟਾਇਆ ਗਿਆ ਤਾਂ ਉਹ ਵੱਡਾ ਸੰਘਰਸ਼ ਆਰੰਭ ਕਰਨਗੇ ਮੰਚ ਦੇ ਕਨਵੀਨਰ ਐਡਵੋਕੇਟ ਨਰਿੰਦਰ ਸ਼ਰਮਾ ਨੇ ਇਸ ਮੌਕੇ ਕਿਹਾ ਕਿ ਉਹ ਨੈਸ਼ਨਲ ਹਾਈਵੇ ਥੋਰਟੀ ਤੇ ਪੰਜਾਬ ਸਰਕਾਰ ਨੂੰ ਲਿਖਤੀ ਸ਼ਿਕਾਇਤ ਭੇਜ ਕੇ ਇਹ ਮੰਗ ਕਰਨਗੇ ਕਿ ਸ਼ਹਿਰ ਦੇ ਕਈ ਦੁਕਾਨਦਾਰਾਂ ਨੇ ਮੁੱਖ ਸੜਕ ਉੱਪਰ 8-8 ਫੁੱਟ ਤੱਕ ਆਪਣਾ ਸਮਾਨ ਰੱਖ ਕੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜਿਸ ਕਾਰਨ ਸ਼ਾਮੀ 4 ਵਜੇ ਤੋਂ ਲੈ ਕੇ 7 ਵਜੇ ਤੱਕ ਬਾਜ਼ਾਰ ਵਿੱਚੋਂ ਪੈਦਲ ਲੰਘਣਾ ਵੀ ਮੁਸ਼ਕਲ ਹੋਇਆ ਪਿਆ ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਸਵਾਲ ਕੀਤਾ ਹੈ ਕਿ ਉਹ ਸਪਸ਼ਟ ਕਰਨ ਕਿ ਕਾਨੂੰਨ ਅਨੁਸਾਰ ਪੈਦਲ ਚੱਲਣ ਵਾਲੇ ਲੋਕਾਂ ਲਈ ਬਣਾਏ ਗਏ ਫੁੱਟਪਾਥ ਆਖਰ ਕਿੱਥੇ ਚਲੇ ਗਏ ਉਹਨਾਂ ਕਿਹਾ ਕਿ ਇਹਨਾਂ ਨਜਾਇਜ਼ ਕਬਜ਼ਿਆਂ ਕਾਰਨ ਸਕੂਟਰ ਅਤੇ ਕਾਰਾਂ ਸਮੇਤ ਅਨੇਕਾ ਹੋਰ ਵਾਹਨ ਸੜਕ ਦੇ ਅੱਧ ਤੱਕ ਪਾਰਕ ਕਰਨੇ ਪੈ ਰਹੇ ਨੇ ਜਿਸ ਕਾਰਨ ਸਕੂਲੀ ਬੈਨਾ ਐਂਬੂਲੈਂਸਾਂ ਸਮੇਤ ਪੈਦਲ ਚੱਲਣ ਵਾਲਿਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਸ਼ਹਿਰ ਦੇ ਫੁੱਟਪਾਥ ਦੀ ਤਰ੍ਹਾਂ ਹੀ ਟ੍ਰੈਫਿਕ ਪੁਲਿਸ ਵੀ ਗਾਇਬ ਹੋ ਕੇ ਰਹਿ ਗਈ ਹੈ। ਉਹਨਾਂ ਨੇ ਆਪਣੇ ਸੰਘਰਸ਼ ਦੀ ਚੇਤਾਵਨੀ ਦਿੰਦਿਆਂ ਹੋਇਆ ਕਿਹਾ ਕਿ ਜੇਕਰ 15 ਦਿਨਾਂ ਵਿੱਚ ਇਸ ਮੁਸ਼ਕਲ ਤੋਂ ਨਜਾਇਤ ਨਾ ਦਵਾਈ ਗਈ ਤਾਂ ਲੋਕ ਚੇਤਨਾ ਮੰਚ ਵੱਲੋਂ ਹਰ ਰੋਜ਼ ਸ਼ਾਮੀ 4 ਤੋਂ 7 ਵਜੇ ਤੱਕ ਬਾਜ਼ਾਰ ਵਿੱਚ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਕਬਜ਼ੇ ਹਟਵਾਏ ਜਾਣ ਤਾਂ ਕਿ ਇਹ ਸੰਘਰਸ਼ ਨਾ ਸਿਰਫ ਜਾਰੀ ਰੱਖਿਆ ਜਾਵੇ ਬਲਕਿ ਹੋਰ ਵੀ ਪ੍ਰਚੰਡ ਕੀਤਾ ਜਾਵੇਗਾ। ਮੈਂ ਨਰਿੰਦਰ ਸ਼ਰਮਾ ਕਨਵੀਨਰ ਲੋਕ ਚੇਤਨਾ ਮੰਚ ਘਟੋ ਘਟ 35-40 ਸਾਲ ਤੋਂ ਅਸੀਂ ਇਹ ਆਪਣਾ ਮੰਚ ਚਲਾਉਂਦੇ ਆ ਜਿਸ ਦੇ ਚਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਚੇਤਨ ਕਰਦੇ ਆ ਵੀ ਉਹਨਾਂ ਦੇ ਕੀ ਅਧਿਕਾਰ ਨੇ ਉਹਨਾਂ ਦੇ ਅਧਿਕਾਰਾਂ ਦਾ ਕੀ ਖੰਨਨ ਹੁੰਦਾ ਖੰਨਨ ਕੀ ਹੁੰਦਾ ਉਹਨਾਂ ਦੇ ਅਧਿਕਾਰਾਂ ਦਾ ਸਮਰਾੜੇ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਇੱਕ ਇਹੋ ਜੀ ਪ੍ਰੋਬਲਮ ਹੈ ਟ੍ਰੈਫਿਕ ਦੀ ਸਾਰੇ ਬਾਜ਼ਾਰ ਦੇ ਵਿੱਚ ਕੋਈ ਵੀ ਬੰਦਾ 4 ਵਜੇ ਤੋਂ ਲੈ ਕੇ 7 ਵਜੇ ਤੱਕ ਬਾਜ਼ਾਰ ਦੇ ਵਿੱਚੋਂ ਪੈਦਲ ਵੀ ਨਹੀਂ ਲੰਘ ਸਕਦਾ ਕਿਤੇ ਵਹੀਕਲ ਖੜੇ ਕਰਨ ਦੀ ਜਗ੍ਹਾ ਨਹੀਂ ਕਿਤੇ ਸਕੂਟਰ ਖੜੇ ਕਰਨ ਦੀ ਜਗ੍ਹਾ ਨਹੀਂ ਮੈਂ ਆ ਲੈਟਰ ਅਸੀਂ ਸਰਕਾਰ ਤੋਂ ਸਟੇਟ ਦੀ ਤੋਂ ਵੀ ਤੇ ਸੈਂਟਰ ਦੀ ਤੋਂ ਵੀ ਅਸੀਂ ਲੋਕ ਚੇਤਨਾ ਮੰਚ ਵੱਲੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਦੱਸਿਆ ਜਾਵੇ ਲੋਕਾਂ ਦਾ ਫੁੱਟਪਾਥ ਹੈ ਕਿੱਥੇ ਲੋਕ ਕਿਹੜੇ ਫੁੱਟਪਾਥ ਤੇ ਚੱਲਣ ਜਿਹੜੇ ਕਾਨੂੰਨ ਨੇ ਅਧਿਕਾਰ ਦੇ ਦਿੱਤੇ ਨੇ ਸੜਕ ਦੇ ਆਲੇ-ਦਾਲੇ ਫੁੱਟਪਾਥ ਉਹ ਸਾਰੇ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੇ ਇਹ ਪੁਲਿਸ ਵਾਲਿਆਂ ਨੇ ਮਿਲ ਕੇ ਸਾਰਾ ਦੁਕਾਨਦਾਰਾਂ ਤੋਂ ਇਨਕ੍ਰੋਚ ਕਰਾਇਆ ਹੋਇਆ ਹੈ ਜਿਹਦੇ ਬਾਹਰ ਘੱਟੋ-ਘੱਟ ਹਰੇਕ ਦੁਕਾਨਦਾਰ ਨੇ 7-7 8-8 ਫੁੱਟ ਸਮਾਨ ਆਪਣਾ ਲਾਇਆ ਹੋਇਆ ਹੈ ਕਿਤੇ ਵੀ ਲੋਕ ਆਸਾਨੀ ਦੇ ਨਾਲ ਚੱਲ ਨਹੀਂ ਸਕਦੇ ਫੁੱਟਪਾਥ ਦਿਖਾਈ ਹੋ ਨਹੀਂ ਦਿੰਦਾ ਹੈ ਕਿੱਥੇ ਸਾਡੀ ਇਹ ਅਪੀਲ ਹੈ ਤੇ ਸਾਡੀ ਇਹ ਬੇਨਤੀ ਹੈ ਵੀ ਜੇ ਕੁਝ ਸਮੇਂ ਦੇ ਵਿੱਚ 10-15 ਦਿਨਾਂ ਦੇ ਵਿੱਚ ਕੋਈ ਪ੍ਰਸ਼ਾਸਨ ਨੇ ਇਸ ਤੇ ਕੋਈ ਧਿਆਨ ਨਾ ਦਿੱਤਾ ਤਾਂ ਅਸੀਂ ਸ਼ਹਿਰ ਦੇ ਵਿੱਚ ਹਰ ਰੋਜ਼ 4 ਵਜੇ ਤੋਂ ਲੈ ਕੇ 7 ਵਜੇ ਤੱਕ ਪਰ ਟੈਸਟ ਕਰਿਆ ਕਰਾਂਗੇ ਔਰ ਪੁਲਿਸ ਦਾ ਅਰਸ਼ ਪ੍ਰਸ਼ਾਸਨ ਦਾ ਜਿੰਨਾ ਵੀ ਜਲੂਸ ਕੱਟ ਸਕਾਂਗੇ ਕੱਢ ਜਲੂਸ ਕੱਢਾਂਗੇ ਤੇ ਅਸੀਂ ਆਪਣੀ ਜਿਹੜੀ ਹੈ ਮੰਗ ਨੂੰ ਮੜਵਾਉਣ ਤੱਕ ਜਾਰੀ ਰੱਖਾਂਗੇ ਦੇਖੋ ਚਾਹੇ ਲੋਕ ਚੇਤਨਾ ਮੰਚ ਨੇ ਇਲਜ਼ਾਮ ਲਾਇਆ ਨੇ ਜਾਂ ਕਿਸੇ ਹੋਰ ਦਾ ਵੀ ਕਹਿਣਾ ਆਮ ਨਾਗਰਿਕ ਦਾ ਵੀ ਕਹਿਣਾ ਹੈ ਕਿਸੇ ਸਮਰਲਾਵਾਸੀ ਦਾ ਕਹਿਣਾ ਇਹ ਚ ਕੋਈ ਦੋਰਾ ਹੀ ਨਹੀਂ ਗਈ ਅਸੀਂ ਚਲਾਨਿੰਗ ਵੀ ਕਰਦੇ ਆ ਲੋਕਾਂ ਨੂੰ ਪਿਆਰ ਨਾਲ ਵੀ ਗੱਲ ਕਹਿੰਦੇ ਆ ਪਰ ਲੋਕੀ ਫੇਰ ਵੀ ਆਪਣੀਆਂ ਦੁਕਾਨਾਂ ਬਾਹਰ ਲਾਏ ਦੇ ਨੇ ਇਹ ਹੁੰਦਾ ਰਿਸਪਰਸੀ ਵੀ ਇੱਕ ਦੁਕਾਨਦਾਰ ਨੇ 2 ਫੁੱਟ ਵਧਾਈ ਅਗਲਾ ਕਦਮ ਮੈਂ 3 ਫੁੱਟ ਬਾਹਰ ਲਿਆਵਾਂ ਅਗਲਾ ਕਦਮ ਮੈਂ 4 ਫੁੱਟ ਬਾਹਰ ਨਾ ਮੇਰੀ ਦੁਕਾਨ ਦਾ ਮਾਲ ਜਿਹੜਾ ਡਿਸਪਲੇ ਹੋ ਕੇ ਲੋਕਾਂ ਨੂੰ ਨਜ਼ਰ ਆਵੇ ਤੇ ਤਾਂ ਕਿ ਮੇਰਾ ਮਾਲ ਵੱਧ ਤੋਂ ਵੱਧ ਵਿਕੇ ਜਦ ਕਿ ਇਹ ਉਹਨਾਂ ਦਾ ਸੋਚਣਾ ਬੜਾ ਗਲਤ ਹੈਗਾ ਵੇ ਜੇ ਇਹੀ ਸਾਰੇ ਡਿਸਪਲਿਨ ਆਪਣੀ ਦੁਕਾਨ ਦੇ ਅੰਦਰ ਰਵਾਂਗੇ ਤੇ ਮਾਲ ਫਿਰ ਵੀ ਉਨਾ ਹੀ ਵਿਕਣਾਵੇਂ ਮਸਲਾ ਤਾਂ ਉਹਦਾ ਡਿਸਪਲੇ ਦਾ ਕੁਝ ਇੱਕ ਜਿਹੜਾ ਮਸਲਾ ਵੇ ਉਹ ਰੇੜੀਆਂ ਦਾ ਇਲੀਗਲ ਰੇੜੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਆ ਕੇ ਲੱਗ ਜਾਂਦੀਆਂ ਉੱਚੇ ਬਿਸ਼ਕਾਤ ਮਿਲਿਆ ਸੰਨ ਉਹ ਦੁਕਾਨਦਾਰ ਜਿਹੜੀਆਂ ਨੇ ਕੋ ਮਹੀਨੇ ਦੇ ਪੈਸੇ ਵਸੂਲਦੇ ਨੇ ਉਸ ਤੋਂ ਬਾਅਦ ਜਿਹੜੀ ਨਜਾਇਜ਼ ਪਾਰਕਿੰਗ ਹੋ ਜਾਂਦੀ ਹੈ ਕੋਈ ਪ੍ਰੋਪਰ ਪਾਰਕਿੰਗ ਨਾ ਹੋਣਾ ਵੀ ਇੱਕ ਬੜਾ ਵੱਡਾ ਕਾਰਨ ਹੈ ਕੋਈ ਸ਼ੋਪਿੰਗ ਕਰਦੰਦਾ ਗੱਡੀ ਸੜੋਡ ਤੇ ਲਾ ਦਿੰਦਾ ਵੇ ਤੇ ਉਹ ਵੀ ਇੱਕ ਜਿਹੜਾ ਨਾ ਟ੍ਰੈਫਿਕ ਨੂੰ ਵਜਾਫਾ ਕਰਦਾ ਵੇ ਤੇ ਲੋਕਾਂ ਨੂੰ ਲੰਘਾਂ ਚ ਬੜੇ ਮੁਸ਼ਕਲ ਆਉਂਦੀ ਹੈ ਚੀਜ਼ਾਂ ਧਿਆਨ ਚ ਨੇ ਪਿੱਛੇ ਦੋ ਤਿੰਨ ਵਾਰੀ ਜਿਹੜੀ ਐਸੋਸੀਏਸ਼ਨਾਂ ਮੀਟਿੰਗ ਵੀ ਹੋਈ ਸੀ ਡਿਮਾਰਕੇਸ਼ਨ ਵੀ ਕਰ ਦਿੱਤੀ ਇੱਕ ਨੀਲ ਲਗਾ ਦਿੱਤੀ ਸੀ ਕਿ ਵੀ ਕੋਈ ਵੀ ਦੁਕਾਨਦਾਰ ਇਸ ਤੋਂ ਵੱਧ ਆਪਣਾ ਸਮਾਨ ਬਾਹਰ ਨਹੀਂ ਰੱਖੇਗਾ ਤੇ ਸਮੇ ਸਮੇ ਤੇ ਕਾਰਵਾਈ ਵੀ ਕਰਦੇ ਆ ਪਰ ਫਿਰ ਵੀ ਦੁਕਾਨਦਾਰ ਜਿਹੜੇ ਕੁਛ ਢੀਢ ਕਿਸਮ ਦੇ ਹੁੰਦੇ ਨੇ ਉਹਨਾਂ ਨੇ ਸਾਰਨਾ ਪਹਿਲਾਂ ਆਪਣਾ ਸਮਾਨ ਰੱਖਣਾ ਵੇਖੋ ਵੇਖੀ ਫਿਰ ਉਹਨਾਂ ਜਿਵੇਂ ਆਤਾ ਵਿਗੜ ਜਾਂਦੇ ਬਾਕੀ ਵੀ ਆ ਜਾਂਦੇ ਕਰਾਂਗੇ ਕਾਰਵਾਈ ਜ਼ਰੂਰ ਕਰਾਂਗੇ ਲੋਕਾਂ ਨੂੰ ਨਜਾਦ ਦਿਵਾਵਾਂਗੇ ਇਸ ਟ੍ਰੈਫਿਕ ਤੋਂ ਆਂ ਵਿਸ਼ਵਾਸ ਦਿਵਾਨੇ ਆ ਬਤੌਰ ਸਮਰਲਾ ਐਡਮਿਨਿਸਟ੍ਰੇਸ਼ਨ ਤੇ ਯੂਸਨੋ ਮੀਟਿੰਗ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਕਾਰਵਾਈ ਕਰਕੇ ਡੈਫੀਨਿਟਲੀ ਕੋਈ ਸਖਤ ਕਾਰਵਾਈ ਕਰਾਂਗੇ ਤਾਂ ਕਿ ਲੋਕਾਂ ਨੂੰ ਇੱਕ ਮੈਸੇਜ ਜਾਵੇ ਇਹ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਜਿਹੜਾ ਖਾਸ ਕਰਕੇ ਜਿਹੜੇ ਉਹ ਲੋਕ ਪੈਦਲ ਜਾਂਦੇ ਨੇ ਮੈਂ ਬਤੌਰ ਐਸ ਡੀ ਐਮ ਬੇਨਤੀ ਕਰਦਾ ਵਾਂ ਅਪੀਲ ਕਰਦਾ ਵਾਂ ਸਾਨੂੰ ਇਹੋ ਜਿਹਾ ਕੰਮ ਕਰਨ ਲਈ ਮਜਬੂਰ ਨਾ ਕੀਤਾ ਜਾਵੇ ਇਹ ਚਲਾਨਿੰਗ ਵਾਲੇ ਪਾਸੇ ਜਾਈਏ ਅਦਰਵਾਈਜ਼ ਯੂ ਨੂੰ ਪੇਜ ਕੇ ਜਾਂ ਕਿਸੇ ਹੋਰ ਅਥਾਰਟੀ ਨੂੰ ਪੇਜ ਕੇ ਜਾਂ ਟ੍ਰੈਫਿਕ ਪੁਲਿਸ ਨੂੰ ਪੇਜ ਕੇ ਚਲਾਨ ਕਰਾਇਆ ਜਾਸ ਕਰਦੇ ਪਰ ਇਹ ਕੋਈ ਸੋਲੂਸ਼ਨ ਨਹੀਂ ਹੈਗਾ ਪਰਮਾਨੈਂਟ ਪਰਮਾਨੈਂਟ ਹੱਲ ਉਹ ਹੀ ਹੈ ਜਿਹੜਾ ਅਸੀਂ ਆਪ ਸਮਝਦਾਰ ਬਣੀਏ ਮੈਂ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਜਿਹੜੀ ਅਸੀਂ ਇੱਕ ਡਿਮਾਰਕੇਸ਼ਨ ਦਿੱਤੀ ਏ ਉਸ ਤੋਂ ਬਾਅਦ ਨਾ ਆਓ ਉਹ ਲਿਖ ਦੇ ਅੰਦਰ ਰਵੋ ਉਹਦੀ ਪਾਲਣਾ ਕਰੋ ਜੇ ਨਹੀਂ ਪਾਲਣਾ ਕਰਦੇ ਤੇ ਕੱਲ ਤੁਸੀਂ ਇਹਦੀ ਚਲਾਨੀ ਸ਼ੁਰੂ ਕਰਾਂਗੇ